ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਉਸ ਹੀਰੇ ਦੀ ਜੋ ਕਦੀ ਪੰਜਾਬ ਦੀ ਸ਼ਾਨ ਹੁੰਦਾ ਸੀ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਆਪਣੀ ਸੱਜੀ ਬਾਂਹ 'ਤੇ ਬੰਨ੍ਹ ਕੇ ਰੱਖਦੇ ਸਨ। ਪੰਜ ਹਜ਼ਾਰ ਸਾਲ ਪੁਰਾਣਾ ਇਹ ਹੀਰਾ ਪਹਿਲੀ ਵਾਰ ਇਹ ਕਿੱਥੋਂ ਮਿਲਿਆ ਸੀ? ਕੌਣ ਸੀ ਕੋਹਿਨੂਰ ਹੀਰੇ ਦਾ ਪਹਿਲਾ ਮਾਲਕ? ਕੋਹਿਨੂਰ ਨਾਮ ਕਿਸ ਨੇ ਦਿੱਤਾ? ਇਸ ਹੀਰੇ ਨੂੰ ਪਾਉਣ ਲਈ ਕਿੰਨੀਆਂ ਜੰਗਾਂ ਹੋਈਆਂ? ਕਿੰਨੇ ਬਾਦਸ਼ਾਹਾਂ ਦੇ ਕਤਲ ਹੋਏ? ਕਿੰਨੇ ਧੋਖੇ ਹੋਏ? ਕਿੰਨੇ ਲੋਕਾਂ ਦੀ ਕਿਸਮਤ ਇਸ ਹੀਰੇ ਨੇ ਚਮਕਾਈ ਤੇ ਮਹਾਰਾਜਾ ਰਣਜੀਤ ਸਿੰਘ ਕੋਲ ਇਹ ਹੀਰਾ ਕਿਵੇਂ ਪਹੁੰਚਿਆ ਤੇ ਕਿਵੇਂ ਅੰਗਰੇਜ਼ ਪੰਜਾਬ ਤੋਂ ਲੈ ਗਏ ਕੋਹਿਨੂਰ ਹੀਰਾ? ਕਈ ਇਤਿਹਾਸਕਾਰ ਇਸ ਹੀਰੇ ਨੂੰ ਖੂਨੀ ਹੀਰਾ ਕਿਉਂ ਕਹਿੰਦੇ ਹਨ? ਅੱਜ ਵਿਚਾਰ ਕਰਾਂਗੇ ਕੋਹਿਨੂਰ ਹੀਰੇ ਦਾ ਪੂਰਾ ਇਤਿਹਾਸ। ਇਤਿਹਾਸਕਾਰ ਦੱਸਦੇ ਨੇ ਕਿ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਇਹ ਹੀਰਾ ਕੋਹਿਨੂਰ ਗੋਲਕੁੰਡਾ ਦੀਆਂ ਖਦਾਨਾਂ 'ਚੋਂ ਮਿਲਿਆ ਸੀ। ਗੋਲਕੁੰਡਾ ਜਿਹੜਾ ਅੱਜ ਦੇ ਟਾਈਮ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਦੇ ਇਲਾਕੇ ਨੇ, ਉਦੋਂ ਕਲਕੱਤਿਆਂ ਦਾ ਰਾਜ ਹੁੰਦਾ ਸੀ ਉੱਥੇ। ਜਦੋਂ ਇਹ ਹੀਰਾ ਉੱਥੇ ਨਿਕਲਿਆ ਸੀ ਤਾਂ ਅੱਜ ਦੇ ਹੀਰੇ ਨਾਲੋਂ ਚਾਰ ਪੰਜ ਗੁਣਾ ਵੱਡਾ ਸੀ। ਸੱਤ ਸੌ ਤਰਾਨਵੇਂ ਕੈਰਟ ਦਾ ਹੀਰਾ ਸੀ ਉਸ ਟਾਈਮ 'ਤੇ, ਅੱਜ ਰਹਿ ਗਿਆ ਤਕਰੀਬਨ ਇੱਕ ਸੌ ਛੇ ਕੈਰਟ ਦਾ। ਇਹ ਇੰਨਾ ਵੱਡਾ ਹੀਰਾ ਇੰਨਾ ਛੋਟਾ ਕਿਵੇਂ ਹੋ ਗਿਆ, ਇਸ ਦਾ ਤੁਹਾਨੂੰ ਪੂਰਾ ਇਤਿਹਾਸ ਦੱਸਾਂਗੇ। ਇਹ ਇੰਗਲੈਂਡ ਕਿਵੇਂ ਪਹੁੰਚਿਆ? ਜਿਸ ਟਾਈਮ 'ਤੇ ਇਹ ਹੀਰਾ ਮਿਲਿਆ ਸੀ, ਉਸ ਸਮੇਂ ਉੱਥੇ ਕਲਕੱਤਿਆਂ ਰਾਜ ਕਰਦੇ ਸਨ। ਇੰਨਾ ਵੱਡਾ ਚਮਕਦਾਰ ਇਹ ਹੀਰਾ ਜਦੋਂ ਇਹਨਾਂ ਨੂੰ ਮਿਲਿਆ ਤਾਂ ਉਹਨਾਂ ਨੇ ਇਹ ਹੀਰਾ ਭੱਦਰ ਕਾਲੀ ਮਾਤਾ ਦੇ ਮੰਦਰ 'ਚ ਇੱਕ ਮੂਰਤੀ ਦੀ ਖੱਬੀ ਅੱਖ ਵਿੱਚ ਲਾ ਦਿੱਤਾ। ਉੱਥੇ ਇਹ ਹੀਰਾ ਬਹੁਤ ਟਾਈਮ ਲੱਗਿਆ ਰਿਹਾ। ਉਸ ਤੋਂ ਬਾਅਦ ਆਇਆ ਅਲਾਊਦੀਨ ਖਿਲਜੀ। ਜਿਹੜਾ ਅਲਾਊਦੀਨ ਖਿਲਜੀ ਦਾ ਸਭ ਤੋਂ ਮੇਨ ਬੰਦਿਆਂ 'ਚੋਂ ਸੀ, ਉਹ ਸੀ ਮਲਕ ਕਪੂਰ। ਅਲਾਊਦੀਨ ਖਿਲਜੀ ਦਾ ਸਭ ਤੋਂ ਖਾਸ ਬੰਦਾ ਸੀ ਮਲਕ ਕਪੂਰ। ਸਭ ਤੋਂ ਵੱਧ ਭਰੋਸਾ ਅਲਾਊਦੀਨ ਖਿਲਜੀ ਮਲਕ ਕਪੂਰ 'ਤੇ ਕਰਦਾ ਸੀ। ਮਲਕ ਕਪੂਰ ਫੇਰ ਆਉਂਦਾ ਕਲਕੱਤਿਆਂ ਦੇ ਰਾਜ 'ਚ, ਉੱਥੇ ਆ ਕੇ ਉਹ ਲੁੱਟ ਖੋਹ ਮਚਾਉਂਦਾ। ਤੁਸੀਂ ਇਤਿਹਾਸ ਵਿੱਚ ਸੁਣਿਆ ਹੋਣਾ ਕਿ ਬਾਬਰ ਨੇ ਇੰਨੇ ਮੰਦਰ ਢਾਹੇ, ਖਿਲਜੀ ਨੇ ਇੰਨੇ ਮੰਦਰ ਢਾਹੇ। ਇਹ ਮੰਦਰ ਹੀ ਕਿਉਂ ਢਾਉਂਦੇ ਸਨ? ਕਿਉਂਕਿ ਉਸ ਟਾਈਮ ਜੋ ਵੀ ਸਭ ਤੋਂ ਜ਼ਿਆਦਾ ਖਜ਼ਾਨਾ ਹੁੰਦਾ ਸੀ, ਉਹ ਮੰਦਰਾਂ ਵਿੱਚ ਹੁੰਦਾ ਸੀ। ਅਲਾਊਦੀਨ ਖਿਲਜੀ ਦਾ ਕਮਾਂਡਰ ਮਲਕ ਕਪੂਰ ਜਦੋਂ ਮੰਦਰਾਂ ਵਿੱਚ ਲੁੱਟ ਖੋਹ ਕਰਕੇ ਲੋਕਾਂ ਨੂੰ ਮਾਰ ਕੇ ਵਾਪਸ ਮੁੜ ਰਿਹਾ ਹੁੰਦਾ ਹੈ ਤਾਂ ਉਸ ਦੀ ਨਜ਼ਰ ਪੈਂਦੀ ਹੈ ਉਸ ਮੂਰਤੀ ਦੀ ਅੱਖ 'ਚ ਜੜੇ ਚਮਕ ਰਹੇ ਉਸ ਹੀਰੇ 'ਤੇ। ਤਾਂ ਉਸ ਟਾਈਮ ਕਪੂਰ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ, ਕਿਉਂਕਿ ਉਹ ਹੀਰਾ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿ ਹਜ਼ਾਰਾਂ ਰਾਤਾਂ ਵਿੱਚ ਇੱਕ ਚਮਕ ਦਾ ਸੂਰਜ ਹੋਵੇ।
ਉਸ ਹੀਰੇ ਦੀ ਰੋਸ਼ਨੀ ਨਾਲ ਪੂਰਾ ਮੰਦਰ ਚਮਕ ਰਿਹਾ ਸੀ, ਤਾਂ ਇਹ ਲੁਟੇਰਾ ਕੀਮਤੀ ਹੀਰੇ ਨੂੰ ਕਿਵੇਂ ਛੱਡ ਸਕਦਾ ਸੀ? ਮੂਰਤੀ ਦੀ ਅੱਖ ਵਿੱਚੋਂ ਹੀਰਾ ਕੱਢਦਾ ਕਪੂਰ ਅਤੇ ਆਪਣੇ ਨਾਲ ਲੈ ਜਾਂਦਾ। ਕੁਝ ਸਮੇਂ ਬਾਅਦ ਇਤਿਹਾਸਕਾਰ ਲਿਖਦੇ ਹਨ ਕਿ ਮਲਕ ਕਪੂਰ ਨੇ ਹੀ ਅਲਾਉਦੀਨ ਖਿਲਜੀ ਦਾ ਕਤਲ ਕੀਤਾ। ਫਿਰ ਇਹ ਹੀਰਾ ਆ ਜਾਂਦਾ ਮਲਕ ਕਪੂਰ ਕੋਲ, ਉਹ ਰਾਜ ਵੀ ਦੱਬ ਲੈਂਦਾ। ਤਕਰੀਬਨ ਚਾਰ ਪੰਜ ਸਾਲਾਂ 'ਚ ਹੀ ਜਿਹੜਾ ਇੰਨਾ ਵੱਡਾ ਰਾਜ ਸੀ ਖਿਲਜੀਆਂ ਦਾ, ਉਹ ਖਤਮ ਹੋ ਜਾਂਦਾ। ਤੇਰ੍ਹਾਂ ਸੌ ਵੀਹ ਵਿੱਚ ਖਿਲਜੀ ਸਲਤਨਤ ਦਾ ਅੰਤ ਹੋ ਜਾਂਦਾ ਹੈ। ਖਿਲਜੀਆਂ ਤੋਂ ਬਾਅਦ ਭਾਰਤ 'ਤੇ ਰਾਜ ਕਰਦੇ ਨੇ ਤੁਗਲਕ, ਤਰਾਨਵੇਂ ਸਾਲ ਰਾਜ ਕਰਦੇ ਨੇ। ਫਿਰ ਆਉਂਦੇ ਨੇ ਸੈਯਦ, ਉਹ ਤਾਂ ਸਾਲ ਰਾਜ ਉਹ ਇਕੱਤੀ ਸਾਲ ਰਾਜ ਕਰਦੇ ਨੇ। ਫਿਰ ਆਉਂਦੇ ਨੇ ਲੋਧੀ, ਲੁਧਿਆਣਾ ਜਿਹੜਾ ਉਹ ਲੋਧੀਆਂ ਦੇ ਨਾਮ 'ਤੇ ਬਣਿਆ। ਇਹ ਤਿੰਨੋਂ ਮਿਲ ਕੇ ਤਕਰੀਬਨ ਦੋ ਸੌ ਛੇ ਸੱਤ ਸਾਲ ਰਾਜ ਇਹਨਾਂ ਦਾ ਚੱਲਦਾ ਹੈ। ਦੋ ਸੌ ਸਾਲ ਕੋਹਿਨੂਰ ਹੀਰਾ ਕਿਸ ਕੋਲ ਸੀ, ਇਸ ਦਾ ਇਤਿਹਾਸ ਵਿੱਚ ਕੋਈ ਜ਼ਿਕਰ ਨਹੀਂ ਆਉਂਦਾ। ਲੋਧੀਆਂ ਦਾ ਰਾਜ ਚੱਲ ਰਿਹਾ ਹੁੰਦਾ ਹੈ। ਭਾਰਤ 'ਤੇ ਲੋਧੀਆਂ ਦੇ ਰਾਜ ਨੂੰ ਤਹਿਸ ਨਹਿਸ ਕਰਨ ਸੋਲ੍ਹਵੀਂ ਸਦੀ 'ਚ ਆਉਂਦਾ ਬਾਬਰ। ਬਾਬਰ ਇਬਰਾਹੀਮ ਲੋਧੀ ਨੂੰ ਹਰਾ ਕੇ ਮੁਗਲ ਰਾਜ ਕਾਇਮ ਕਰਦਾ ਹੈ। ਭਾਰਤ 'ਚ ਮੁਗਲਾਂ ਦਾ ਪਹਿਲਾ ਬਾਦਸ਼ਾਹ ਬਣਦਾ ਹੈ। ਪਾਣੀਪਤ ਦੀ ਲੜਾਈ 'ਚ ਬਾਬਰ ਇਬਰਾਹੀਮ ਲੋਧੀ ਨੂੰ ਹਰਾਉਂਦਾ ਅਤੇ ਆਪਣੇ ਪੁੱਤਰ ਨੂੰ ਭੇਜ ਦਿੰਦਾ ਆਗਰੇ। ਆਗਰੇ ਭੇਜਦਾ ਇਸ ਲਈ, ਉਸਨੂੰ ਪਤਾ ਸੀ ਕਿ ਜਿਹੜਾ ਲੋਧੀਆਂ ਦਾ ਖਜ਼ਾਨਾ ਹੈ ਉਹ ਆਗਰੇ ਹੈ। ਉਸ ਦਾ ਪੁੱਤਰ ਸਾਰਾ ਖਜ਼ਾਨਾ ਲੁੱਟਦਾ, ਉਸ ਹੀ ਖਜ਼ਾਨੇ ਨਾਲ ਉਸ ਨੂੰ ਕੋਹਿਨੂਰ ਹੀਰਾ ਮਿਲਦਾ ਹੈ। ਇਹ ਹੀਰਾ ਬਾਬਰ ਤੱਕ ਆਉਣ ਸਮੇਂ ਇਹ ਹੀਰੇ ਦਾ ਕੋਈ ਨਾਮ ਨਹੀਂ ਸੀ। ਬਾਬਰ ਦੀ ਮੌਤ ਤੋਂ ਬਾਅਦ ਇਹ ਹੀਰਾ ਜਾਂਦਾ ਉਸਦੇ ਪੁੱਤਰ ਕੋਲ। ਤਕਰੀਬਨ ਦਸ ਸਾਲ ਬਾਅਦ ਸ਼ੇਰ ਸ਼ਾਹ ਸੂਰੀ ਬਾਬਰ ਦੀ ਹੀ ਫੌਜ ਦਾ ਇੱਕ ਕਮਾਂਡਰ ਬਾਬਰ ਦੇ ਪੁੱਤਰ ਨੂੰ ਹਰਾ ਦਿੰਦਾ ਹੈ। ਫਿਰ ਬਾਬਰ ਦੇ ਪੁੱਤਰ ਨੂੰ ਜੰਗ ਦੇ ਮੈਦਾਨ ਵਿੱਚ ਦੇਸ਼ ਛੱਡ ਕੇ ਭੱਜਣਾ ਪੈਂਦਾ ਹੈ। ਉਦੋਂ ਜੰਗ ਵਿੱਚੋਂ ਭੱਜਿਆ ਬਾਬਰ ਦਾ ਪੁੱਤਰ ਮਿਲਦਾ ਦੂਸਰੇ ਸਿੱਖ ਗੁਰੂ ਗੁਰੂ ਅੰਗਦ ਦੇਵ ਜੀ ਨੂੰ। ਭਾਰਤ 'ਚੋਂ ਭੱਜਦਾ ਭੱਜਦਾ ਇਹ ਪਹੁੰਚਦਾ ਫਿਰ ਈਰਾਨ। ਉੱਥੋਂ ਦਾ ਬਾਦਸ਼ਾਹ ਇਸ ਦੀ ਬਹੁਤ ਮਦਦ ਕਰਦਾ ਹੈ। ਉੱਥੇ ਰਹਿ ਕੇ ਇਹ ਆਪਣੀ ਫੌਜ ਨੂੰ ਦੁਬਾਰਾ ਤਕੜਾ ਕਰਦਾ ਹੈ। ਆਪਣੀ ਫੌਜ ਨੂੰ ਤਕੜੀ ਕਰਕੇ ਇਹ ਦੁਬਾਰਾ ਭਾਰਤ 'ਤੇ ਹਮਲਾ ਕਰਦਾ ਹੈ। ਫਿਰ ਇਹ ਬਾਦਸ਼ਾਹ ਬਣ ਜਾਂਦਾ ਹੈ ਭਾਰਤ ਦਾ। ਈਰਾਨ ਤੋਂ ਵਾਪਸ ਆਉਂਦਾ ਇਹ ਹੀਰਾ ਈਰਾਨ ਦੇ ਬਾਦਸ਼ਾਹ ਨੂੰ ਗਿਫਟ ਕਰ ਦਿੰਦਾ ਹੈ ਕਿ ਤੁਸੀਂ ਮੇਰੀ ਬਹੁਤ ਮਦਦ ਕੀਤੀ ਹੈ, ਉਸ ਨੂੰ ਤੋਹਫੇ ਵਜੋਂ ਦੇ ਦਿੰਦਾ ਹੈ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਪਹਿਲੀ ਵਾਰ ਇਸ ਹੀਰੇ ਦਾ ਮਾਲਕ ਭਾਰਤ ਤੋਂ ਬਾਹਰ ਦਾ ਬੰਦਾ ਬਣਦਾ ਹੈ, ਪਰ ਇਸ ਹੀਰੇ ਦੀ ਕਿਸਮਤ ਵਿੱਚ ਭਾਰਤ ਦੀ ਹੀ ਮਿੱਟੀ ਲਿਖੀ ਹੋਈ ਸੀ। ਜਿਹੜਾ ਈਰਾਨ ਦਾ ਬਾਦਸ਼ਾਹ ਸੀ, ਉਹ ਥੋੜ੍ਹੇ ਸਮੇਂ ਬਾਅਦ ਫੈਸਲਾ ਕਰਦਾ ਹੈ ਇਸ ਹੀਰੇ ਨੂੰ ਭਾਰਤ ਦੇ ਦੱਖਣ 'ਚ ਅਹਿਮਦਨਗਰ ਦੇ ਇੱਕ ਸੁਲਤਾਨ ਨੂੰ ਤੋਹਫੇ ਵਜੋਂ ਭੇਜਣ ਲਈ। ਈਰਾਨ ਦਾ ਬਾਦਸ਼ਾਹ ਦੋਸਤੀ ਕਰਨਾ ਚਾਹੁੰਦਾ ਸੀ।
ਇਸ ਸੁਲਤਾਨ ਨਾਲ। ਇਸ ਲਈ ਉਹ ਇੱਕ ਦੂਤ ਤਿਆਰ ਕਰਦਾ ਹੈ ਇਹ ਹੀਰਾ ਭੇਜਣ ਲਈ। ਉਹ ਦੂਤ ਹੀ ਗਾਇਬ ਹੋ ਜਾਂਦਾ ਹੈ। ਉਹ ਦੂਤ ਨਾਲ ਉਹ ਹੀਰਾ ਵੀ ਗਾਇਬ ਹੋ ਜਾਂਦਾ। ਬੜਾ ਲੱਭਿਆ ਜਾਂਦਾ, ਨਾ ਉਹ ਹੀਰਾ ਮਿਲਦਾ ਅਤੇ ਨਾ ਹੀ ਉਹ ਦੂਤ। ਸੌ ਸਾਲ ਬੀਤ ਜਾਂਦੇ ਨੇ। ਹੁਣ ਤਕਰੀਬਨ ਸੌ ਸਾਲ ਬਾਅਦ ਭਾਰਤ ਵਿੱਚ ਕਰਨਾਟਕ 'ਚ ਮੀਰ ਜੁਮਲਾ ਨਾਮ ਦੇ ਇੱਕ ਹੀਰਿਆਂ ਦੇ ਵਪਾਰੀ ਕੋਲ ਵੇਖਿਆ ਜਾਂਦਾ ਹੈ। ਬੜਾ ਅਮੀਰ ਵਪਾਰੀ ਸੀ ਮੀਰ ਜੁਮਲਾ, ਵੀ ਈਰਾਨ ਦਾ ਹੀ ਸੀ। ਇਸ ਦੀ ਲੜਾਈ ਹੋ ਗਈ ਕਰਨਾਟਕ ਦੇ ਹੁਕਮਰਾਨਾਂ ਨਾਲ। ਇਸ ਨੂੰ ਡਰ ਪੈ ਗਿਆ ਕਿ ਇਹ ਮੇਰੀ ਪ੍ਰਾਪਰਟੀ ਹੀ ਦੱਬਣਗੇ। ਮੀਰ ਜੁਮਲਾ ਫੈਸਲਾ ਕਰਦਾ ਹੈ ਕਿ ਇਸ ਤੋਂ ਪਹਿਲਾਂ ਇਹ ਮੇਰੇ ਨਾਲ ਲੜਨ, ਉਸ ਤੋਂ ਪਹਿਲਾਂ ਮੈਂ ਇਹਨਾਂ ਦੇ ਬੌਸ ਨੂੰ ਮਿਲ। ਫਿਰ ਮੀਰ ਜੁਮਲਾ ਭੱਜਦਾ ਕਰਨਾਟਕਾ ਤੋਂ ਸਿੱਧਾ ਦਿੱਲੀ ਤਖਤ ਮੁਗਲਾਂ ਦੇ ਬਾਦਸ਼ਾਹ ਸ਼ਾਹਜਹਾਨ ਨੂੰ ਮਿਲਦਾ। ਜਦੋਂ ਹੁਣ ਇਹ ਮਿਲ ਰਿਹਾ ਇੰਨੇ ਵੱਡੇ ਬਾਦਸ਼ਾਹ ਨੂੰ, ਤਾਂ ਜਦੋਂ ਮਿਲਣ ਜਾਂਦੇ ਸਨ ਤਾਂ ਬਾਦਸ਼ਾਹ ਨੂੰ ਤਾਂ ਇਹ ਨਜ਼ਰਾਨਾ ਲੈ ਕੇ ਜਾਂਦੇ ਸਨ। ਮੀਰ ਜੁਮਲਾ ਫਿਰ ਇਹ ਕੀਮਤੀ ਹੀਰਾ ਸ਼ਾਹਜਹਾਨ ਨੂੰ ਭੇਟ ਕਰਦਾ। ਜਦੋਂ ਭੇਟ ਕੀਤਾ ਹੀਰਾ ਤਾਂ ਦਰਬਾਰੀਆਂ 'ਚ ਚਰਚਾ ਛਿੜ ਗਈ ਕਿ ਇਹ ਤਾਂ ਉਹੀ ਹੀਰਾ ਹੈ ਜੋ ਬਾਬਰ ਦਾ ਸੀ। ਸ਼ਾਹਜਹਾਨ ਦੀ ਮੌਤ ਤੋਂ ਬਾਅਦ ਇਹ ਹੀਰਾ ਪਹੁੰਚਦਾ ਹੈ ਪੁੱਤਰ ਉਸਦੇ ਪੁੱਤਰ ਔਰੰਗਜ਼ੇਬ ਕੋਲ। ਔਰੰਗਜ਼ੇਬ ਇਸ ਨੂੰ ਹੋਰ ਚਮਕਾਉਣਾ ਚਾਹੁੰਦਾ ਅਤੇ ਹੋਰ ਤਰਾਸ਼ਣਾ ਹੁੰਦਾ ਹੈ। ਉਹ ਬਾਹਰੋਂ ਹੀਰਿਆਂ ਦੇ ਐਕਸਪਰਟ ਨੂੰ ਬੁਲਾਉਂਦਾ ਤਾਂ ਉਹ ਬੋਰਜੀਆ ਤੋਂ ਤਰਾਸ਼ਦੇ ਤਰਾਸ਼ਦੇ ਉਹ ਹੀਰਾ ਟੁੱਟ ਜਾਂਦਾ। ਉਸਦੇ ਕਈ ਟੁਕੜੇ ਹੋ ਜਾਂਦੇ ਨੇ ਅਤੇ ਉਹ ਡਰ ਜਾਂਦਾ। ਫਿਰ ਉਹ ਚਲਾਕੀ ਨਾਲ ਜਿਹੜਾ ਟੁੱਟਿਆ ਪੀਸ ਸੀ ਉਸ ਨੂੰ ਤਰਾਸ਼ ਕੇ ਔਰੰਗਜ਼ੇਬ ਸਾਹਮਣੇ ਲੈ ਜਾਂਦਾ। ਸੱਤ ਸੌ ਤਰਾਨਵੇਂ ਕੈਰਟ ਦਾ ਹੀਰਾ ਬੋਰਜੀਆ ਉਸ ਨੂੰ ਇੱਕ ਸੌ ਤਰਾਸੀ ਕੈਰਟ ਦਾ ਬਣਾ ਕੇ ਦਿੰਦਾ ਹੈ। ਔਰੰਗਜ਼ੇਬ ਇਸ ਹੀਰੇ ਨੂੰ ਤਖਤੇ ਤਾਊਸ 'ਤੇ ਜੜਵਾ ਦਿੰਦਾ ਹੈ। ਔਰੰਗਜ਼ੇਬ ਤੋਂ ਬਾਅਦ ਆਉਂਦਾ ਹੈ ਉਸ ਦਾ ਮੁੰਡਾ ਬਹਾਦਰ ਸ਼ਾਹ। ਇਹ ਕਈ ਰਾਜਿਆਂ ਕੋਲ ਹੁੰਦਾ ਹੁੰਦਾ ਇਹ ਹੀਰਾ ਪਹੁੰਚਦਾ ਹੈ ਮੁਹੰਮਦ ਸ਼ਾਹ ਰੰਗੀਲਾ ਕੋਲ। ਬੜਾ ਆਲਸੀ ਬੰਦਾ ਸੀ ਮੁਹੰਮਦ ਸ਼ਾਹ ਰੰਗੀਲਾ। ਹੁਣ ਉਹ ਦਿਨ ਦੂਰ ਨਹੀਂ ਸਨ ਜਦ ਇਹ ਹੀਰਾ ਮੁਗਲਾਂ ਦੇ ਹੱਥ 'ਚੋਂ ਜਾਣ ਵਾਲਾ ਸੀ। ਅਠਾਰ੍ਹਵੀਂ ਸਦੀ ਵਿੱਚ ਆਉਂਦਾ ਈਰਾਨ ਦਾ ਹਮਲਾਵਰ ਨਾਦਰ ਸ਼ਾਹ। ਨਾਦਰ ਸ਼ਾਹ ਆਪਣੀ ਡੇਢ ਲੱਖ ਦੀ ਫੌਜ ਲੈ ਕੇ ਆਉਂਦਾ ਹੈ, ਮੁਹੰਮਦ ਸ਼ਾਹ ਰੰਗੀਲੇ ਦੀ ਦਸ ਲੱਖ ਦੀ ਫੌਜ ਨੂੰ ਹਰਾ ਦਿੰਦਾ ਹੈ ਅਤੇ ਨੱਬੇ ਕਰੋੜ ਦਾ ਖਜ਼ਾਨਾ ਨਾਦਰ ਸ਼ਾਹ ਨੇ ਲੁੱਟਿਆ ਸੀ। ਨਾਦਰ ਸ਼ਾਹ ਤਕਰੀਬਨ ਤੀਹ ਹਜ਼ਾਰ ਦਿੱਲੀ ਦੇ ਲੋਕਾਂ ਨੂੰ ਮਾਰ ਦਿੰਦਾ ਹੈ। ਤਾਂ ਜਿਹੜਾ ਅਹਿਮਦ ਸ਼ਾਹ ਰੰਗੀਲੇ ਦਾ ਜੋ ਮੰਤਰੀ ਸੀ, ਉਸਨੇ ਆਪਣੀ ਪੱਗ ਲਾਹ ਕੇ ਨਾਦਰ ਸ਼ਾਹ ਦੇ ਪੈਰਾਂ ਵਿੱਚ ਰੱਖ ਦਿੱਤੀ। ਕਹਿੰਦਾ, ਜਿਹੜੀ ਸਜ਼ਾ ਦੇਣੀ ਹੈ ਸਾਨੂੰ ਦੇ, ਇਹ ਲੋਕਾਂ ਨੂੰ ਛੱਡ ਦੇ, ਇਹਨਾਂ ਦਾ ਕੀ ਕਸੂਰ ਹੈ। ਇੱਥੇ ਨਾਦਰ ਸ਼ਾਹ ਇੱਕ ਡੀਲ ਕਰਦਾ ਹੈ ਕਿ ਨੱਬੇ ਕਰੋੜ ਰੁਪਇਆ ਲਿਆ ਕੇ ਮੇਰੇ ਸਾਹਮਣੇ ਪੇਸ਼ ਕਰੋ। ਤਾਂ ਉੱਥੇ ਸੱਤਰ ਕਰੋੜ ਦਾ ਖਜ਼ਾਨਾ ਨਾਦਰ ਸ਼ਾਹ ਨੂੰ ਦਿੱਤਾ ਜਾਂਦਾ ਹੈ। ਵੀਹ ਕਰੋੜ ਲੋਕਾਂ ਦੇ ਵਸੂਲਿਆ ਜਾਂਦਾ, ਨੱਬੇ ਕਰੋੜ ਪੂਰਾ ਕਰਕੇ ਦਿੱਤਾ ਜਾਂਦਾ ਹੈ। ਨਾਦਰ ਸ਼ਾਹ ਜਸ਼ਨ ਮਨਾ ਰਿਹਾ ਹੁੰਦਾ ਕਿ ਮੈਂ ਤਾਂ ਭਾਰਤ ਨੂੰ ਲੁੱਟ ਕੇ ਚੱਲਿਆ।
ਤਾਂ ਉਸ ਜਸ਼ਨ ਵਿੱਚ ਹੀ ਇੱਕ ਨਰਤਕੀ ਹੁੰਦੀ ਹੈ ਨੱਚਣ ਵਾਲੀ। ਉਹ ਕਹਿੰਦੀ ਹੈ ਕਿ ਕਿਹੜੇ ਜਸ਼ਨ ਮਨਾ ਰਿਹਾ, ਜਿਹੜੀ ਸਭ ਤੋਂ ਕੀਮਤੀ ਚੀਜ਼ ਹੈ ਉਹ ਤਾਂ ਹਜੇ ਮਿਲੀ ਨਹੀਂ ਤੈਨੂੰ। ਉਹ ਤਖਤ ਤੌਸ ਤੋਂ ਪੁੱਟ ਕੇ ਰੰਗੀਲੇ ਨੇ ਆਪਣੀ ਪੱਗ ਵਿੱਚ ਲੁਕੋ ਲਿਆ ਹੁੰਦਾ ਹੀਰਾ। ਉਹ ਨੱਚਣ ਵਾਲੀ ਦੱਸਦੀ ਹੈ ਕਿ ਉਹ ਹੀਰਾ ਮੁਹੰਮਦ ਸ਼ਾਹ ਰੰਗੀਲੇ ਨੇ ਆਪਣੀ ਪੱਗ ਵਿੱਚ ਲੁਕੋਇਆ, ਨਾਦਰ ਸ਼ਾਹ ਚਲਾਕੀ ਖੇਡਦਾ। ਉਹ ਅਹਿਮਦ ਸ਼ਾਹ ਰੰਗੀਲੇ ਨੂੰ ਕਹਿੰਦਾ ਕਿ ਆਪਾਂ ਭਰਾ ਤਾਂ ਅੱਜ ਤੋਂ, ਆ ਜਾ ਆਪਾਂ ਗਲ ਮਿਲੀਏ, ਅਤੇ ਕਹਿੰਦਾ ਸਾਡੇ ਤਾਂ ਪੱਗ ਵਟਾਉਣ ਦਾ ਰਿਵਾਜ ਹੈ, ਆ ਜਾ ਪੱਗ ਵਟਾਈਏ। ਨਾਦਰ ਸ਼ਾਹ ਜਦੋਂ ਰੰਗੀਲੇ ਦੀ ਪੱਗ 'ਚੋਂ ਉਹ ਹੀਰਾ ਚੁੱਕਦਾ ਹੈ ਤਾਂ ਉਸ ਦੀ ਚਮਕ ਦੇਖ ਕੇ ਹੱਕਾ ਬੱਕਾ ਰਹਿ ਜਾਂਦਾ ਹੈ। ਤਾਂ ਉੱਥੇ ਨਾਦਰ ਸ਼ਾਹ ਦੇ ਮੂੰਹ 'ਚੋਂ ਜਿਹੜੇ ਪਹਿਲੇ ਫਾਰਸੀ ਸ਼ਬਦ ਨਿਕਲੇ ਸਨ, ਉਹ ਸੀ ਕੋਹੇ ਨੂਰ। ਕੋਹੇ ਨੂਰ ਫਾਰਸੀ ਦਾ ਸ਼ਬਦ ਹੈ। ਕੋਹੇ ਨੂਰ ਦਾ ਮਤਲਬ, ਕੋਹੇ ਦਾ ਮਤਲਬ ਪਹਾੜ ਅਤੇ ਨੂਰ ਦਾ ਮਤਲਬ ਰੌਸ਼ਨੀ, ਮਤਲਬ ਰੌਸ਼ਨੀ ਦਾ ਪਹਾੜ। ਇਸ ਹੀਰੇ ਨੂੰ ਹਜ਼ਾਰਾਂ ਸਾਲਾਂ ਬਾਅਦ ਇੱਕ ਨਾਮ ਮਿਲ ਗਿਆ, ਜੋ ਪੱਕਾ ਹੀ ਇਸ ਦੇ ਨਾਮ ਨਾਲ ਜੁੜ ਗਿਆ, ਰੌਸ਼ਨੀ ਦਾ ਪਹਾੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਦਾ ਕੋਹਿਨੂਰ ਦਾ ਇਤਿਹਾਸ ਰਹਿੰਦਾ ਜੀ, ਉਹ ਆਪਾਂ ਅਗਲੇ ਭਾਗ ਵਿੱਚ ਵਿਚਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।